ਬੀਤੇ ਦਿਨ ਸ਼ੰਭੂ ਬਾਰਡਰ ਤੇ ਲੱਗੇ ਕਿਸਾਨੀ ਮੋਰਚੇ 'ਚ ਕੁਝ ਲੋਕਾਂ ਵੱਲੋਂ ਹੰਗਾਮਾ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਉੱਥੇ ਤਣਾਅਪੂਰਨ ਸਥਿਤੀ ਬਣ ਗਈ ਸੀ। ਤੇ ਤੁਹਾਨੂੰ ਦੱਸ ਦਈਏ ਕਿ ਹੁਣ ਕਿਸਾਨੀ ਮੋਰਚੇ 'ਚ ਹੁੱਲੜਬਾਜ਼ੀ ਕਰਨ ਵਾਲਿਆਂ ਖਿਲਾਫ ਕਾਰਵਾਈ ਕਰਵਾਉਣ ਦੇ ਲਈ ਕਿਸਾਨੀ ਵਫਦ ਐਸਐਸਪੀ ਨੂੰ ਮਿਲਿਆ। ਐਸਐਸਪੀ ਨੇ ਜਾਂਚ ਕਰਕੇ ਹੁੱਲੜਬਾਜ਼ੀ ਕਰਨ ਵਾਲਿਆਂ ਖਿਲਾਫ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਕਿਸਾਨਾਂ ਦਾ ਵਫਦ ਐਸਐਸਪੀ ਨੂੰ ਮਿਲਿਆ। ਉਧਰ ਕਿਸਾਨ ਆਗੂਆਂ ਨੇ ਦੱਸਿਆ ਕਿ ਕੱਲ ਕੁਝ ਲੋਕਾਂ ਨੇ ਸ਼ੰਭੂ ਬਾਰਡਰ ਤੇ ਚੱਲ ਰਹੇ ਕਿਸਾਨੀ ਸੰਘਰਸ਼ ਵਿੱਚ ਹੁੱਲੜਬਾਜ਼ੀ ਕੀਤੀ ਤੇ ਧਮਕੀਆਂ ਦਿੱਤੀਆਂ। ਉਹਨਾਂ ਨੇ ਕਿਹਾ ਕਿ ਇਹ ਘਟਨਾ ਐਵੇਂ ਅਚਾਨਕ ਨਹੀਂ ਵਾਪਰੀ, ਸਗੋਂ ਇਹ ਘਟਨਾ ਇੱਕ ਸੋਚੀ ਸਮਝੀ ਸਾਜ਼ਿਸ਼ ਤਹਿਤ ਵਾਪਰੀ ਹੈ। ਉਹ ਲੋਕ ਜ਼ਬਰਦਸਤੀ ਹੁੱਲੜਬਾਜ਼ੀ ਕਰਕੇ ਕਿਸਾਨੀ ਸੰਘਰਸ਼ ਨੂੰ ਤਾਰਪੀਡੋ ਕਰਨ ਦੇ ਇਰਾਦੇ ਦੇ ਨਾਲ ਆਏ ਸਨ, ਪਰ ਕਿਸਾਨਾਂ ਨੇ ਸੰਯਮ ਵਰਤਦਿਆਂ ਕਿਸੇ ਵੀ ਅਣਸੁਖਾਵੀਂ ਘਟਨਾ ਨੂੰ ਵਾਪਰਨ ਹੀ ਨਹੀਂ ਦਿੱਤਾ। ਜ਼ਿਕਰਯੋਗ ਹੈ, ਕੱਲ ਸ਼ੰਭੂ ਬਾਰਡਰ ਤੇ ਲੱਗੇ ਕਿਸਾਨੀ ਮੋਰਚੇ ਵਿੱਚ ਕੁਝ ਲੋਕਾਂ ਨੇ ਆ ਕੇ ਕਥਿਤ ਹੁੱਲੜਬਾਜ਼ੀ ਕੀਤੀ ਸੀ।
ਜਿਹੜੇ ਆਲੇ ਦੁਆਲੇ ਤੋਂ ਪਿੰਡਾਂ ਚੋਂ ਲਟੇਰੇ ਇਕੱਠੇ ਕਰਕੇ ਲਿਆਏ ਆ, ਉਹਨਾਂ ਨੂੰ ਕੋਈ ਪਤਾ ਨਹੀਂ ਹੈਗਾ। ਖਿਲਾ ਕੇ ਉਹਨਾਂ ਨੂੰ ਫੀਮ ਫੂਮ ਭੁੱਕੀ ਭਾਕੀ ਖਿਲਾ ਕੇ ਤੇ ਉਰੇ ਲਿਆ ਕੇ ਸਾਡੇ ਬੰਦੇ ਗਲ ਪੈਣ ਤੱਕ ਗਏ ਨੇ। ਸਾਤੋਂ ਜਿਹੜਾ ਮੈਕ ਦਾ ਇੱਕ ਬੰਦੇ ਨੇ ਉਹ ਮੈਕ ਵੀ ਫੜ ਲਿਆ। ਅਸੀਂ ਤਾਂ ਉਹਨੂੰ ਕਹਿੰਦੇ ਵੀ ਤੂੰ ਅਸੀਂ ਸ਼ਾਂਤਮਈ ਆਪਾਂ ਬੈਠਦੇ ਹਾਂ, ਪੰਜ ਬੰਦੇ ਤੁਸੀਂ ਦਿਓ ਤੇ ਪੰਜ ਅਸੀਂ ਦਿੰਦੇ ਹਾਂ, ਆਪਾਂ ਬੈਠ ਕੇ ਸ਼ਾਂਤਮਈ ਮਤਲਬ ਪ੍ਰੋਗਰਾਮ ਕਰਦੇ ਹਾਂ। ਪਰ ਨਹੀਂ, ਫਿਰ ਅਸੀਂ ਉਹਦੇ ਹੱਥ 'ਚੋਂ ਮੈਕ ਖੋਹ ਲਿਆ, ਉਹਨੂੰ ਥੱਲੇ ਲਾ ਤਿਆ ਵੀ ਥੱਲੇ ਹੋ ਕੇ ਗੱਲ ਕਰ, ਐ ਨਹੀਂ ਸਾਡੇ ਕੋਲ ਉਹ ਕਰਨਾ ਹੈ। ਆਪਣਾ ਸਾਡਾ ਕੋਈ ਲੜਨ ਦਾ ਮਕਸਦ ਨਹੀਂ ਹੈਗਾ ਵੀ ਅਸੀਂ ਲੜਨ ਆਏ ਹਾਂ। ਇਹ ਤਾਂ ਆਪਣੀ ਲੜਾਈ ਇਹ ਕਹਿੰਦੇ ਆ ਵੀ ਨਾ ਹੋਵੇ, ਸ਼ਾਂਤਮਈ ਸਾਡਾ ਧਰਨਾ ਚੱਲਦਾ ਰਹੇ, ਕਿਸੇ ਨੂੰ ਤਕਲੀਫ ਨਹੀਂ ਹੈਗੀ। ਜਿਹੜਾ ਮਤਲਬ ਬੈਰੀਅਰ ਲਾਇਆ ਵਾ ਉਹ ਸਰਕਾਰ ਨੇ ਲਾਇਆ ਵਾ, ਉਹਨੂੰ ਅਸੀਂ ਕਿਵੇਂ ਖੋਲ੍ਹ ਸਕਾਂਗੇ? ਜੇ ਅਸੀਂ ਉੱਥੇ ਜਾਂਦੇ ਹਾਂ, ਸਾਡੇ ਤਾਂ ਗੋਲੀਆਂ ਮਾਰਦੇ ਨੇ, ਉਹ ਅੱਥਰੂ ਗੈਸ ਦੇ ਗੋਲੇ ਸੁੱਟਦੇ ਨੇ। ਸਾਡੇ 13 ਤਰੀਕ ਨੂੰ ਗਏ ਆ ਅਸੀਂ, ਸਾਡੇ ਪਰ ਇੰਨਾ ਅੱਥਰੂ ਗੈਸ ਸਿੱਟਿਆ ਕੋਈ ਅੰਤ ਨਹੀਂ ਹੈਗਾ। ਤਾਂ 400 ਬੰਦਾ ਫੱਟੜ ਹੋ ਗਿਆ, ਕਈ ਬੰਦਿਆਂ ਦੇ ਤਾਂ ਅੱਖਾਂ ਵੀ ਚਲੇ ਗਏ। ਆ ਜਿਹੜੀ ਆ ਬਨੂੜ ਵਾਲੀ ਸੜਕ ਜਾਂਦੀ ਹੈ, ਇੱਥੋਂ ਲੈ ਕੇ ਨਾ ਹੈ ਤਾਂ ਪਿੱਛੇ ਤੱਕ ਵੀ ਖੁੱਲ੍ਹਾ, ਇੱਥੋਂ ਲੈ ਕੇ ਨਾ ਜਿੱਥੇ ਤੱਕ ਬੈਰੀਅਲ ਹੈ, ਉਹ ਗਾਂਹ ਬੈਰੀਅਲ ਸਰਕਾਰ ਨੇ ਲਾ ਰੱਖਿਆ। ਅਸੀਂ ਤਾਂ ਉੱਦਣ ਦੀ ਉਹ ਮੰਗ ਕਰਦੇ ਹਾਂ ਵੀ ਆਹ ਰਸਤਾ ਖੋਲ੍ਹਿਆ ਜਾਵੇ। ਸਾਡੇ ਜਿੱਦਣ ਇੱਥੇ ਪ੍ਰੋਗਰਾਮ ਹੁੰਦਾ, ਹਰਿਆਣੇ ਤੋਂ ਲੰਗਰ ਆਉਂਦਾ, ਉਹ ਵੀ ਤਾਂ ਆਲੇ ਦੁਆਲੇ ਨੂੰ ਘੁੰਮ ਕੇ ਆਉਂਦਾ। ਉਹਨਾਂ ਨੂੰ ਅਸੀਂ ਕਿਹਾ ਵੀ ਇੱਕ ਸਾਨੂੰ 2 ਫੁੱਟ ਦਾ ਰਸਤੇ ਦੇ ਦਿਓ ਸਾਈਕਲ ਵਾਸਤੇ। ਉਹਨਾਂ ਨੇ ਸਾਨੂੰ 2 ਫੁੱਟ ਦਾ ਰਸਤਾ ਨਹੀਂ ਦਿਆ ਹੈ ਕਿ ਜਿੰਨੇ ਸਾਰੇ ਲੰਗਰ ਆਉਂਦੇ ਨੇ ਨਾ ਸਾਡੇ ਆਲੇ ਦੁਆਲੇ ਨੂੰ ਹੀ ਆਉਂਦੇ ਨੇ। ਅਸੀਂ ਆਲੇ ਦੁਆਲੇ ਤੋਂ ਉਹ ਸਬਰ ਕਰ ਲੈਂਦੇ ਹਾਂ ਵੀ ਨਹੀਂ ਸਰਕਾਰ ਮੰਨਦੀ ਹੈਗੀ। ਸਾਡੀ ਇਹਦੇ ਵਿੱਚ ਕੋਈ ਉਹ ਨਹੀਂ ਹੈਗਾ, ਸਰਕਾਰ ਨੇ ਲਾਇਆ ਵਾ ਸਾਡਾ ਰਸਤਾ। ਇੱਥੋਂ ਆਪਾਂ ਹੁਣ ਜਿੱਥੇ ਉਰੇ ਬੈਠ ਕਰ ਰਹੇ ਹਾਂ, ਇੱਥੋਂ ਵੀ ਤੁਸੀਂ ਦੇਖ ਲਓ ਵੀ ਬੈਰੀਅਲ ਤੱਕ ਖੁੱਲ੍ਹਾ ਪਿਆ।
Subscribe to One India channel and never miss an update.